ਆਪਣਾ ਵਿਆਹ ਛੱਡ ਸ਼ਗਨਾਂ ਤੋਂ ਭੱਜੀ ਵਿਆਹ ਵਾਲੀ ਕੁੜੀ, ਮੌਕੇ ਤੇ ਨਿਭਾਇਆ ਆਪਣਾ ਫਰਜ਼। ਅਕਸਰ ਹੀ ਵਿਆਹ ਵਾਲੇ ਦਿਨ ਮੁੰਡਾ ਕੁੜੀ ਨੂੰ ਵਿਆਹ ਤੋਂ ਜ਼ਰੂਰੀ ਕੋਈ ਵੀ ਕੰਮ ਨਹੀਂ ਹੁੰਦਾ, ਪਰ ਇਸ ਕੁੜੀ ਨੇ ਕਿਸੇ ਦੀ ਜਾਨ ਬਚਾਉਣ ਲਈ ਵਿਆਹ ਰੋਕਿਆ ਅੱਧ ਵਿਚਕਾਰ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵਿਆਹ ਵਾਲੀ ਕੁੜੀ ਇੱਕ ਔਰਤ ਕੋਲ ਬੈਠੀ ਦਿਖਾਈ ਦੇ ਰਹੀ ਏ। ਦਰਅਸਲ ਜਦੋਂ ਇਸ ਵਿਆਹ ਦੇ ਸ਼ਗਨ ਚੱਲ ਰਹੇ ਸੀ ਅਤੇ ਲੋਕ ਸ਼ਗਨ ਪਾਉਣ ਲਈ ਸਟੇਜ ਤੇ ਆ ਰਹੇ ਸੀ, ਤਾਂ ਉਹਨਾਂ ਵਿੱਚੋਂ ਸ਼ਗਨ ਪਾਉਣ ਆਈ ਇੱਕ ਔਰਤ ਚੱਕਰ ਖਾ ਕੇ ਸਟੇਜ ਤੇ ਡਿੱਗ ਜਾਂਦੀ ਏ। ਜਿਵੇਂ ਹੀ ਵਿਆਹ ਵਾਲੀ ਕੁੜੀ ਇਹ ਦੇਖਦੀ ਹੈ ਤਾਂ ਬਿਨਾਂ ਕਿਸੇ ਨੂੰ ਪੁੱਛੇ ਆਪਣੇ ਸ਼ਗਨ ਅੱਧ ਵਿਚਕਾਰ ਛੱਡ ਉਸ ਔਰਤ ਕੋਲ ਭੱਜ ਕੇ ਆਉਂਦੀ ਏ। ਦਰਅਸਲ ਇਹ ਕੁੜੀ ਇੱਕ ਡਾਕਟਰ ਏ ਅਤੇ ਮੌਕੇ ਤੇ ਔਰਤ ਦੀ ਸਾਂਭ ਸੰਭਾਲ ਕਰਕੇ ਉਸ ਦੀ ਜਾਨ ਬਚਾ ਲੈਂਦੀ ਏ। ਸੋ ਇਸ ਡਾਕਟਰ ਕੁੜੀ ਨੇ ਨਿਭਾਇਆ ਆਪਣਾ ਸਹੀ ਫਰਜ਼, ਜੋ ਆਪਣੇ ਸ਼ਗਨਾਂ ਨੂੰ ਅੱਧ ਵਿਚਕਾਰ ਛੱਡ ਕੇ ਆਈ, ਨਹੀਂ ਤਾਂ ਲੋਕ ਕਹਿ ਦਿੰਦੇ ਨੇ ਕਿ ਸ਼ਗਨ ਨਹੀਂ ਰੋਕਣੇ, ਅਪਸ਼ਗਨ ਹੋ ਜਾਣਾ ਏ। ਸੋ ਸਲਾਮ ਹੈ ਇਸ ਭੈਣ ਦੀ ਸੋਚ ਨੂੰ, ਉੱਥੇ ਹੀ ਸ਼ਰਮ ਆਉਣੀ ਚਾਹੀਦੀ ਹੈ ਉਹਨਾਂ ਡਾਕਟਰਾਂ ਨੂੰ ਜੋ ਆਪਣਾ ਰੱਬ ਰੂਪੀ ਪੇਸ਼ਾ ਵੀ ਸਹੀ ਢੰਗ ਨਾਲ ਨਹੀਂ ਕਰਦੇ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।